ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਇੱਕ ਤੇ Bikram Singh Majithia ਨਾਲ ਜੁੜੀ ਹੈ ਔਰ ਦੂਸਰੀ ਲੇਡੀ ਪੁਲਿਸ ਕਾਂਸਟੇਬਲ ਜਿਹੜੀ ਕਿ ਚਿੱਟੇ ਦਾ ਧੰਦਾ ਕਰਦੀ ਫੜੀ ਗਈ ਪਰ ਪੁਲਿਸ ਦੀ ਹਿਰਾਸਤ ਚੋਂ ਫਰਾਰ ਹੋ ਗਈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ ਔਰ ਦੂਜੇ ਪਾਸੇ ਕਿਹਾ ਜਾ ਰਿਹਾ ਸੀ ਕਿ ਜਿਹੜਾ ਮਜੀਠੀਏ ਦਾ ਕੇਸ ਆ, ਕਿ ਪੰਜਾਬ ਦੇ ਮੁੱਖ ਮੰਤਰੀ ਇਸ ਕੇਸ ਨੂੰ ਵਿੱਚ ਹੀ ਛੱਡ ਦੇਣਗੇ, ਕਿਉਂਕਿ ਮਜੀਠੀਏ ਦਾ ਰਾਹ ਪੱਧਰਾ ਹੋ ਗਿਆ। ਪੱਧਰਾ ਇਸ ਤਰ੍ਹਾਂ ਹੋ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ BJP ਦੇ ਵਿੱਚ ਜਾਣ ਵਾਲੀ ਗੱਲ ਹੈ, ਉਹ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਕਿਉਂਕਿ ਪੰਜਾਬ ਦੀ ਪੂਰੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਇੱਕ ਜਿਹੜੀ ਕਿ ਲੇਡੀ ਪੁਲਿਸ ਵਾਲੀ ਉਹ ਭੱਜ ਚੁੱਕੀ ਹੈ, ਕਿਉਂਕਿ ਪੰਜਾਬ ਦਾ ਤਖਤਾ ਪਲਟ ਹੋਣ ਜਾ ਰਿਹਾ। ਕਈ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਵੇਂ ਕਿ ਤੁਸੀਂ ਵੇਖਿਆ ਵੀਡੀਓ ਵਾਇਰਲ ਹੋ ਚੁੱਕੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਦਾ ਸਮਾਗਮ ਹੁੰਦਾ ਤੇ ਉੱਥੇ ਕੁਰਸੀਆਂ ਖਾਲੀ ਰਹਿ ਜਾਂਦੀਆਂ ਨੇ। ਇਹ ਵੀ ਇੱਕ ਬਹੁਤ ਵੱਡੀ ਥਿਉਰੀ ਕਹਿੰਦੇ ਭਾਈ ਸਾਹਮਣੇ ਨਿਕਲ ਕੇ ਆਈ ਹੈ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ BJP ਦੇ ਵਿੱਚ ਕਿਉਂ ਜਾ ਸਕਦਾ? ਇਹ ਬਹੁਤ ਵੱਡੀ ਗੱਲ ਹੈ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਲੋਕ ਕਹਿ ਰਹੇ ਨੇ ਕਿ ਬਾਦਲਾਂ ਤੋਂ ਡਰਦਾ ਪੰਜਾਬ ਦਾ ਮੁੱਖ ਮੰਤਰੀ ਕਹਿੰਦੇ ਮਜੀਠੀਏ ਦਾ ਕੇਸ ਵਿੱਚ ਰਹਿ ਸਕਦਾ, ਕਿਉਂਕਿ ਮਜੀਠੀਏ ਦੇ ਖਿਲਾਫ ਜੇਕਰ ਸਬੂਤ ਨਹੀਂ ਮਿਲੇ ਤਾਂ ਮਜੀਠੀਆ ਬਾਹਰ ਆਊਗਾ। ਔਰ ਦੂਜੇ ਪਾਸੇ ਅਕਾਲੀ ਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਰੇਆਮ ਪਹਿਲੇ ਹੀ ਧਮਕੀ ਦੇ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ BJP ਦੇ ਵਿੱਚ ਯਾਨੀ ਸੈਂਟਰ ਗਵਰਨਮੈਂਟ ਦਾ ਸਹਾਰਾ ਇਹਨਾਂ ਬਾਦਲਾਂ ਤੋਂ ਡਰ ਕੇ ਲੈਣਗੇ ਜਾਂ ਕੁਝ ਮਾਮਲਾ ਹੋਰ ਹੈ। ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲੀ ਖਬਰ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਹੈ, ਉਸ ਤੋਂ ਬਾਅਦ ਲੇਡੀ ਕਾਂਸਟੇਬਲ ਹੈ ਜਿਹੜੀ ਉਹ ਫਰਾਰ ਕਿਵੇਂ ਹੋ ਗਈ ਹੈ, ਇਹ ਵੀ ਇੱਕ ਬਹੁਤ ਵੱਡੇ ਸਵਾਲ ਨੇ। ਔਰ ਦੂਜੇ ਪਾਸੇ ਮਜੀਠੀਏ ਦਾ ਰਾਹ ਪੱਧਰਾ ਹੋ ਰਿਹਾ, ਇਹਦੇ ਤੇ ਵੀ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੈਰਿਜ ਐਨੀਵਰਸਰੀ ਦੇ ਜਿਹੜੇ ਕਰੋੜ ਕਰੋੜ ਦੇ ਛਾਪਾ ਛੱਲੇ ਪਏ ਆ ਨਾ, ਉਹ ਅਸੀਂ ਲੈਣੇ ਆ ਉਹਨਾਂ ਨੇ। ਆ ਜਿਹੜੀ ਸਾਡੀ ਭੈਣ ਆ, ਇਹਨਾਂ ਦੇ ਸਤਿਕਾਰਯੋਗ ਭੈਣ ਜੀ ਜਿਹੜੇ ਲੈਂਡ ਕਰੂਜ਼ਰ ਤੇ ਘੁੰਮਦੇ ਆ ਤੇ ਆਸਟ੍ਰੇਲੀਆ ਦੇ ਟੂਰ ਚੱਲਦੇ ਆ, ਉਹ ਵੀ ਉਹ ਉੱਥੋਂ ਬਾਅਦ ਚ ਨਿਕਲੇ। ਗੱਲ ਯਾਦ ਰੱਖਿਓ, ਇਹਨਾਂ ਨੇ ਸਤਾਈ ਚ ਆਉਣਾ ਨਹੀਂ ਤੇ ਇਹੀ ਭਗਵੰਤ ਮਾਨ BJP ਚ ਭੱਜੂ। ਲਿਖ ਕੇ ਲੈ ਲਓ, ਇਹਨੇ ਭੱਜਣਾ ਹੀ ਭੱਜਣਾ। ਬਾਈ ਜੀ ਲੁੱਟ ਹੀ ਇੰਨਾ ਲਿਆ, ਹਿਸਾਬ ਕਿੱਥੋਂ ਦੇਵਾਂਗੇ ਆਪਾਂ?
ਇਹਨੇ ਪਿਛਲੇ ਸਾਲ ਤੇ ਪੀਏਯੂ ਦੇ ਵਿੱਚ ਨਾ ਵਿਰੋਧੀ ਪਾਰਟੀਆਂ ਨੇ ਕੁਰਸੀਆਂ ਲਾਈ ਡਿਬੇਟ ਕਰਨ ਵਾਸਤੇ। ਅੱਜ ਅਸੀਂ ਚੈਲੰਜ ਕਰਦੇ ਹਾਂ, ਆਓ ਭਗਵੰਤ ਮਾਨ ਸਾਹਿਬ ਤੁਹਾਡੀ ਕੁਰਸੀ ਲਾਉਣਿਆ ਕਰੋ ਸਾਡੇ ਨਾਲ ਡਿਬੇਟ, ਜਗ੍ਹਾ ਤੁਹਾਡੀ ਤੇ ਟਾਈਮ ਤੁਹਾਡਾ, ਸਾਰਾ ਕੁਝ ਹੀ ਤੁਹਾਡਾ ਜੀ।
ਫੋਟੋ ਵੀ ਦੇਖਣਾ ਨਹੀਂ ਚਾਹੁੰਦੇ। ਕੇਜਰੀਵਾਲ ਤਾਂ ਅਸੀਂ ਕਹਿੰਦੇ ਪੰਜਾਬ 'ਚ ਨਾ ਸਾਰਾ ਪੰਜਾਬ ਨਾਲ, ਹੁਣ ਪੰਜਾਬ 'ਚ ਆਇਓ, ਤੁਹਾਨੂੰ ਦੱਸਾਂਗੇ ਪੰਜਾਬ ਕਿਹਦੇ ਨਾਲ ਆ ਤੇ ਤੁਹਾਨੂੰ ਆਹ ਸਾਲ ਡੇਢ ਸਾਲ ਲੱਗ ਗਿਆ ਸਾਰਾ ਤੁਹਾਡੇ ਮੂਹਰੇ ਆ ਜਾਣਾ ਪਾਲਿਸੀਆਂ ਵੀ ਤੁਹਾਡੀਆਂ।
ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਭਗਵੰਤ ਮਾਨ ਦਾ ਵਿਰੋਧ ਹੈ। ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਕਿ BJP ਦੇ ਵਿੱਚ ਭੱਜੂ ਆ। ਔਰ ਦੂਜੇ ਪਾਸੇ ਮਜੀਠੀਏ ਦਾ ਕੇਸ ਬੜਾ ਹਾਈਲਾਈਟ ਪੰਜਾਬ ਦੇ ਅੰਦਰ, ਅਕਸਰ ਹੈਡਲਾਈਨ ਦੇ ਵਿੱਚ ਮਜੀਠੀਆ ਮਜੀਠੀਆ ਹੋ ਰਹੀ ਹੈ।
ਪਰ ਇੱਕ ਸਵਾਲ ਬਹੁਤ ਵੱਡਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਕਿ ਜੇਕਰ ਪੰਜਾਬ ਦਾ ਮੁੱਖ ਮੰਤਰੀ B J P ਨੂੰ ਜੁਆਇਨ ਕਰ ਲੈਂਦੇ ਨੇ, ਫੇਰ Bikram Singh Majithia ਦੇ ਕੇਸ ਨੂੰ ਕੌਣ ਦੇਖੂਗਾ? ਕਿਉਂਕਿ ਇਸੇ ਭਗਵੰਤ ਮਾਨ ਮੁੱਖ ਮੰਤਰੀ ਨੇ ਆਪਣੇ ਜ਼ਬਾਨ ਦੇ ਵਿੱਚੋਂ ਕਿਹਾ ਸੀ, ਕਹਿੰਦਾ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਬਾਦਲਾਂ ਦਾ ਮਜੀਠੀਆ, ਅਸੀਂ ਇਹਨੂੰ ਬਾਹਰ ਨਹੀਂ ਨਿਕਲਣ ਦਿੰਦੇ। ਜੇਕਰ ਬਿਕਰਮ ਮਜੀਠੀਆ ਬਾਹਰ ਆਉਂਦਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਪਤਨੀ ਹੈ ਹਰਸਿਮਰਤ ਕੌਰ ਬਾਦਲ, ਇਹਨਾਂ ਦੋਵੇਂ ਜੀਆਂ ਨੇ ਧਮਕੀ ਦਿੱਤੀ ਸੀ, ਕਹਿੰਦੇ ਫੇਰ ਪੰਜਾਬ ਛੱਡ ਕੇ ਨਾ ਭੱਜੀ, ਅਸੀਂ ਤੇਰੇ ਤੋਂ ਬਦਲਾ ਲੈਣਾ। ਇਹ ਗੱਲ ਇਹਨਾਂ ਦੋਵਾਂ ਨੇ ਕਹੀ ਸੀ। ਤਾਂ ਹੁਣ ਦੂਜੇ ਪਾਸੇ ਪੰਜਾਬ ਦੇ ਅੰਦਰ ਲੇਡੀ ਪੁਲਿਸ ਵਾਲੀ ਨੇ ਇੱਕ ਬਹੁਤ ਵੱਡਾ ਰੌਲਾ ਪਾ ਦਿੱਤਾ, ਜਿਹਨੂੰ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਭਾਈ ਇਹਨੇ ਨਸ਼ੇ ਦੀ ਤਸਕਰੀ ਕੀਤੀ ਹੈ। ਔਰ ਦੂਜੇ ਪਾਸੇ ਐਸਐਚਓ ਐਸਐਚਓ ਦੇ ਅਹੁਦੇ ਤੇ ਹੁੰਦੇ ਹੋਇਆਂ ਉਸ ਤੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਚਿੱਟਾ ਫੜਿਆ ਗਿਆ। ਬਿਲਕੁਲ ਸੇਮ ਉਸੇ ਤਰ੍ਹਾਂ ਜਿਵੇਂ ਕਿ ਅਮਨਦੀਪ ਕੌਰ ਬਠਿੰਡੇ ਵਾਲੀ, ਜਿਹੜੀ ਕਿ ਥਾਰ ਵਾਲੀ ਬੀਬਾ ਤੋਂ ਬਠਿੰਡੇ ਦੇ ਵਿੱਚ ਫੜਿਆ ਜਾਂਦਾ, ਉਸੇ ਹੀ ਪ੍ਰਕਾਰ ਇੱਕ ਐਸਐਚਓ ਲੇਡੀ ਹੈ ਜਿਹੜੀ ਫਰਾਰ ਹੋ ਚੁੱਕੀ ਹੈ, ਉਹਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ ਪੰਜਾਬ ਦੀ ਪੁਲਿਸ ਦੁਆਰਾ। ਯਾਨੀ ਬਿਲਕੁਲ ਸੇਮ ਉਹੀ ਪ੍ਰਕਾਰ ਅਮਨਦੀਪ ਕੌਰ ਤੋਂ ਵੀ ਚਿੱਟਾ ਫੜਿਆ ਜਾਂਦਾ, ਫੇਰ ਇਹਨਾਂ ਦੀ ਇੱਕ ਹੋਰ ਐਸਐਚਓ ਫਸ ਜਾਂਦੀ ਹੈ। ਪੰਜਾਬ ਦੀ ਸਰਕਾਰ ਇਹਨਾਂ ਲੋਕਾਂ ਨੇ ਡੇਗ ਦਿੱਤੀ। ਪਰ ਦੂਜੇ ਪਾਸੇ ਮਜੀਠੀਆ ਸਾਹਿਬ ਦਾ ਕੇਸ ਹੈ, ਇੱਕ ਪਾਸੇ ਅਕਾਲੀ ਦਲ ਆਪਣੀਆਂ ਜੜ੍ਹਾਂ ਮਜ਼ਬੂਤ ਕਰਨ ਤੇ ਲੱਗਿਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦੇ ਜੀ B J P ਦੇ ਵਿੱਚ ਜਾ ਸਕਦਾ। ਕਿਉਂ ਜਾ ਸਕਦਾ? ਕਿਉਂਕਿ ਕਿਸਾਨਾਂ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਕਹਿੰਦੇ ਧੱਕਾ ਹੋ ਰਿਹਾ ਜੀ। ਜਿਵੇਂ ਕਿ ਹੁਣ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਹੈ ਪੰਜਾਬ ਦੇ ਅੰਦਰ। ਔਰ ਦੂਜੇ ਪਾਸੇ ਜਿਹੜਾ ਅਰਵਿੰਦ ਕੇਜਰੀਵਾਲ ਆ, ਕਹਿੰਦੇ ਜੀ ਪੰਜਾਬ ਦੇ ਲੋਕ ਉਹਨੂੰ ਨਾ ਪਸੰਦ ਕਰਦੇ ਨੇ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਜ਼ਿਆਦਾ ਵਿਰੋਧ ਹੋ ਰਿਹਾ। ਕਹਿੰਦੇ ਜੀ ਦਿੱਲੀ ਵਾਲੇ ਸਰਕਾਰ ਚਲਾ ਰਹੇ ਨੇ ਪੰਜਾਬ ਦੀ। ਇਹ ਗੱਲ ਤਾਂ ਸੱਚ ਸਾਰਿਆਂ ਨੂੰ ਲੱਗਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਹਾਰਿਆ ਹੋਇਆ ਬੰਦਾ, ਉਹ ਨਕਾਰਿਆ ਹੋਇਆ, ਦਿੱਲੀ ਤੋਂ ਕੱਢਿਆ ਹੋਇਆ ਬੰਦਾ। ਕੱਲ੍ਹ ਹੀ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਭਾਸ਼ਣ ਚੱਲਦਾ ਹੈ, ਤਾਂ ਉਸ ਦੇ ਵਿੱਚ ਪਹਿਲਾ ਨਾਮ ਉਹ ਕੇਜਰੀਵਾਲ ਦਾ ਲੈਂਦੇ ਨੇ, ਫੇਰ ਮਨੀਸ਼ ਸਿਸੋਦੀਆ ਦਾ ਲੈਂਦੇ ਨੇ। ਜਿਹੜੇ ਲੋਕ ਉੱਥੋਂ ਨਕਾਰੇ ਤੇ ਹਾਰੇ ਹੋਏ ਨੇ, ਉਹ ਪੰਜਾਬ ਦੀਆਂ ਲੋਕਾਂ ਦੀਆਂ ਨੌਕਰੀਆਂ ਖੋਹ ਕੇ ਇੱਥੇ ਰੱਖੇ ਗਏ ਨੇ। ਇਸ ਕਰਕੇ ਪੰਜਾਬ ਦੀ ਜਿਹੜੀ ਜਨਤਾ ਹੈ, ਪੰਜਾਬ ਦਾ ਜਿਹੜਾ ਯੂਥ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਾਹੀਦਾ ਕਿ ਜਿਸ ਪ੍ਰਕਾਰ ਤੁਸੀਂ ਬਾਦਲਾਂ ਦੇ ਨਾਲ ਮੱਥਾ ਲਾਇਆ, ਪੰਜਾਬ ਤੁਹਾਡੇ ਸਮਰਥਨ ਦੇ ਵਿੱਚ ਖੜਾ ਸੀ, ਪਰ ਜਿਹੜੇ ਦਿੱਲੀ ਦੇ ਲੋਕ ਨੇ, ਜੇਕਰ ਇਹਨਾਂ ਨੂੰ ਤੁਸੀਂ ਪਿੱਛੇ ਹਟਾ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਹੋ, ਅੱਜ ਵੀ ਪੰਜਾਬ ਤੁਹਾਡੇ ਨਾਲ ਹੈ। ਕਿਉਂਕਿ ਨਿੱਜੀ ਦੁਸ਼ਮਣੀ ਮੈਂ ਪਹਿਲਾਂ ਵੀ ਦੱਸਿਆ ਕਿਸੇ ਵੀ ਬੰਦੇ ਦੇ ਨਾਲ ਨਹੀਂ ਹੁੰਦੀ। ਪਹਿਲਾਂ ਤੁਹਾਨੂੰ ਕਿਹਨੇ ਚੁਣਿਆ? ਅਸੀਂ ਪੰਜਾਬੀਆਂ ਨੇ। ਜੇਕਰ ਤੁਸੀਂ ਪੰਜਾਬ ਦੇ ਹਿੱਤਾਂ ਵਿੱਚ ਬੋਲਦੇ ਹੋ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਰਲ ਕੇ ਚੱਲਦੇ ਹੋ, ਤਾਂ ਦਿੱਲੀ ਵਾਲਿਆਂ ਦੀ ਭਗਵੰਤ ਮਾਨ ਸਾਹਿਬ ਇੱਥੇ ਕੋਈ ਲੋੜ ਨਹੀਂ ਹੈ, ਕਿਉਂਕਿ ਤੁਹਾਨੂੰ ਪਸੰਦ ਕੀਤਾ ਜਨਤਾ ਨੇ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਚਾਹੀਦਾ।
ਤੇ ਫਿਰ ਤੁਸੀਂ ਦਿੱਲੀ ਵਾਲਿਆਂ ਨੂੰ ਲਿਆ ਕੇ ਪੰਜਾਬ ਦੇ ਅੰਦਰ ਆਪਣੀ ਛਵੀ ਕਿਉਂ ਖਰਾਬ ਕਰਦੇ ਹੋ? ਆਪਣੇ ਲੋਕਾਂ ਦੇ ਨਾਲ ਕਿਉਂ ਵਿਰੁੱਧ ਚੱਲਦੇ ਹੋ? ਇਹ ਬਹੁਤ ਵੱਡੇ ਸਵਾਲ ਨੇ, ਕਿਉਂਕਿ ਪੰਜਾਬ ਦਾ ਪੁੱਤਰ ਕਹਿਣ ਵਾਲਾ ਮੁੱਖ ਮੰਤਰੀ ਜੇਕਰ ਅੱਜ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਚੱਲੂਗਾ ਤਾਂ ਪੰਜਾਬ ਉਹਨੂੰ ਮਾਫ ਹੀ ਨਹੀਂ ਕਰਦਾ। ਇਹ ਗੱਲ ਤਾਂ ਤੈਅ ਆ, ਇਹ ਪੰਜਾਬ ਦੇ ਲੋਕਾਂ ਦੀਆਂ ਥਿਉਰੀਆਂ ਨੇ। ਪਰ ਜੇ ਹੁਣ B J P ਦੇ ਵਿੱਚ ਭਗਵੰਤ ਮਾਨ ਸ਼ਾਮਲ ਹੁੰਦੇ ਨੇ, ਹੋ ਵੀ ਸਕਦੇ ਨੇ, ਇਹ ਇਹ ਕੋਈ ਦੋ ਰਾਇਮਾ ਨਹੀਂ ਹੈ, ਕਿਉਂਕਿ ਇੱਧਰਲੇ ਪਾਸੇ ਬਾਦਲ ਕੇ ਖੜੇ ਨੇ ਜਿਹੜੇ ਕਿ ਉਹਨੂੰ ਸਿੱਧੇ ਤੌਰ ਤੇ ਧਮਕੀ ਦਿੰਦੇ ਨੇ, ਮੌਜੂਦਾ ਮੁੱਖ ਮੰਤਰੀ ਹੁੰਦੇ ਬਾਵਜੂਦ। ਫਿਰ ਤੁਸੀਂ ਇਹ ਵੇਖੋ, ਜੇਕਰ ਪੰਜਾਬ ਦੇ ਅੰਦਰ ਸਰਕਾਰ ਨਹੀਂ ਬਣਦੀ ਸਤਾਈ ਦੇ ਵਿੱਚ, ਇਹੀ ਬਾਦਲ ਇਹੀ ਬਾਦਲ ਪਰਿਵਾਰ ਇਸੇ ਭਗਵੰਤ ਮਾਨ ਤੋਂ ਬਦਲਾ ਲੈਣ ਦੀ ਕੋਸ਼ਿਸ਼ ਕਰੂਗਾ, ਵੱਡੇ ਪੱਧਰ ਦੇ ਉੱਤੇ ਉਸ ਤੇ ਤਸ਼ੱਦਦ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਭਾਈ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਲੋੜ ਹੈ ਕਿ ਜੇਕਰ ਅਕਾਲੀ ਦਲ ਦੀ ਫੱਟੀ ਪੋਚਣੀ ਹੈ ਤਾਂ ਪੰਜਾਬ ਦੇ ਲੋਕਾਂ ਦੇ ਪਿੱਛੇ ਲੱਗ ਕੇ ਚੱਲਣਾ ਪੈਣਾ, ਫਿਰ ਪੰਜਾਬ ਦੇ ਅੰਦਰ ਤੁਹਾਡੀ ਸਰਕਾਰ ਕਾਇਮ ਹੋਊਗੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਦੋ ਵੱਡੀਆਂ ਖਬਰਾਂ ਜਿਹੜੀਆਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਦਿਸ਼ ਕਰਨ ਡਈਆਂ ਹੈਗੀਆਂ ਵਾ ਇਸ ਟਾਈਮ। ਇੱਕ ਤੇ Bikram Singh Majithia ਨਾਲ ਜੁੜੀ ਖਬਰ ਕਿ Bikram Singh Majithia ਦੇ ਜਿਹੜੀਆਂ ਮੁਸ਼ਕਲਾਂ ਸੀਗੀਆਂ, ਹੁਣ ਉਹ ਘੱਟ ਹੁੰਦੀਆਂ ਨਜ਼ਰ ਆਉਣ ਡਈਆਂ ਹੈਗੀਆਂ ਵਾ, ਕਿਉਂਕਿ ਇਹ ਕਿਹਾ ਜਾ ਰਿਹਾ ਹੈਗਾ ਵੈ ਕਿ C M Bhagwant Mann ਜਿਹੜੇ ਆ ਉਹ B J P ਨੂੰ ਜਾ ਕੇ ਜੁਆਇਨ ਕਰ ਲੈਣਗੇ, ਉਹਨਾਂ ਦੇ ਮੈਂਬਰ ਬਣ ਜਾਣਗੇ, ਔਰ ਅਗਰ ਉਹ B J P ਨੂੰ ਜੁਆਇਨ ਕਰਦੇ ਹੈਗੇ ਆ ਤੇ ਫਿਰ ਜਿਹੜਾ ਸ਼ਿਕੰਜਾ Bikram Singh Majithia ਤੇ ਕੱਸਿਆ ਜਾ ਰਿਹਾ ਹੈਗਾ ਵੈ, ਉਹਨੂੰ ਢਿੱਲਾ ਕਰ ਦਿੱਤਾ ਜਾਏਗਾ ਔਰ ਉਹਨਾਂ ਦੀ ਰਿਹਾਈ ਜਿਹੜੀ ਹੈ ਮੁਮਕਿਨ ਹੋ ਜਾਏਗੀ। ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਹੈਗਾ ਵੈ ਕਿ ਲੇਡੀ ਪੁਲਿਸ ਕਾਂਸਟੇਬਲ, ਪਹਿਲੇ ਤੇ ਅਮਨਦੀਪ ਕੌਰ ਦਾ ਮਾਮਲਾ ਆਇਆ ਸੀ, ਪਰ ਹੁਣ ਜਿਹੜੀ ਇੱਕ ਹੋਰ ਲੇਡੀ ਪੁਲਿਸ ਕਾਂਸਟੇਬਲ ਦਾ ਮਾਮਲਾ ਸਾਹਮਣੇ ਆਇਆ, ਜਿਹੜੇ ਕਿ ਚਿੱਟੇ ਦਾ ਧੰਦਾ ਕਰਦੀ ਸੀ, ਵਪਾਰ ਕਰਦੀ ਸੀਗੀ, ਉਹ ਹਿਰਾਸਤ 'ਚ ਜਿਹੜੀ ਫੜੀ ਗਈ ਹੈ ਚਿੱਟੇ ਦੇ ਨਾਲ, ਪਰ ਉਹ ਪੁਲਿਸ ਦੀ ਹਿਰਾਸਤ 'ਚ ਵਿੱਚ ਨਾ ਆ ਸਕੀ ਔਰ ਜਿਹੜੀ ਹੈ ਫਰਾਰ ਹੋਣ 'ਚ ਕਾਮਯਾਬ ਹੋ ਗਈ। ਔਰ ਇਹ ਜਿਹੜੇ ਕੇਸ ਹੈਗੇ ਆ, ਇਹ ਇਹ ਵੀ ਜਿਹੜੀ ਹੈ ਪੰਜਾਬ ਪੁਲਿਸ ਦੀ ਕਾਰਕਰਦਗੀ ਨੂੰ ਜ਼ਾਹਰ ਕਰਦੇ ਹੈਗੇ ਆ, C M Bhagwant Mann ਦੀ ਕਾਰਕਰਦਗੀ ਨੂੰ ਜ਼ਾਹਰ ਕਰਦੇ ਹੈਗੇ ਆ ਕਿ ਉਹਨਾਂ ਨੇ ਜਿਹੜੀ ਆਪਣੇ ਮੈਂਬਰਾਂ ਨੂੰ ਛੂਟ ਦਿੱਤੀ ਹੈਗੀ ਹੈ ਜਾਂ ਉਹਨਾਂ ਦੇ ਉੱਤੇ ਉਸ ਤਰ੍ਹਾਂ ਸਖਤੀ ਨਹੀਂ ਕੀਤੀ ਜਾਂਦੀ ਹੈਗੀ ਜਿਸ ਤਰ੍ਹਾਂ ਕਿ ਸਾਨੂੰ Bikram Singh Majithia ਦੇ ਕੇਸ ਦੇ ਵਿੱਚ ਨਜ਼ਰ ਆਉਂਦੀ ਹੈਗੀ ਹੈ। ਔਰ ਜਿਹੜੇ ਪੰਜਾਬ ਦੇ ਲੋਕ ਹੈ ਉਹ C M Bhagwant Mann ਦੇ ਵਿਰੋਧ ਦੇ ਵਿੱਚ ਆ ਗਏ ਹੈਗੇ ਆ, ਜਿੱਥੇ ਉਹ ਸੀ Bikram Singh Majithia ਦੇ ਕੇਸ ਦੇ ਵਿੱਚ C M Bhagwant Mann ਦੇ ਨਾਲ ਖੜੇ ਸੀਗੇ, ਹੁਣ ਉਹ ਲੋਕ ਵਿਰੋਧ ਦੇ ਵਿੱਚ ਆ ਗਏ ਹੈ ਕਿਉਂਕਿ ਜਿਹੜਾ ਕਿਸਾਨ ਲੈਂਡ ਪੂਲਿੰਗ ਪਾਲਿਸੀ ਮੁਤਾਰਫ ਕਰਵਾਈ ਹੈ C M Bhagwant Mann ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾਂਦਾ ਔਰ C M Bhagwant Mann ਦੇ ਵਿਰੋਧ ਦੇ ਵਿੱਚ ਸੜਕਾਂ ਤੇ ਨਜ਼ਰ ਆ ਰਹੇ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।